ਹਾਂਜੀ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਹੈ ਮਨਰਵਾ ਮਿਲ ਜਿਹੜਾ ਕੇਸ ਹੈ, ਉਸ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਬਹੁਤ ਤਕੜਾ ਕੇਸ ਹੈ ਇੰਡੀਆ ਦੀ ਹਿਸਟਰੀ ਦੇ ਵਿੱਚ। ਉੱਨੀ ਸੌ ਅੱਸੀ ਦਾ ਜਿਹੜਾ ਕੇਸ ਹੈਗਾ, ਇਸ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਪੋਲੀਟੀਕਲ ਸਾਇੰਸ ਦਾ ਇਹ ਵਿਸ਼ਾ ਹੈਗਾ। ਦੇਖੋ, ਆਪਾਂ ਵਨ ਬਾਈ ਵਨ ਇਸ ਬਾਰੇ ਗੱਲ ਕਰਨ ਜਾ ਰਹੇ ਹਾਂ। ਦੇਖੋ, ਮਨਰਵਾ ਮਿਲ ਜਿਹੜੀ ਹੈ, ਇਹ ਕਰਨਾਟਕ ਦੇ ਵਿੱਚ ਇੱਕ ਮਿਲ ਸੀਗੀ। ਤਾਂ ਕੀ ਹੋਇਆ ਸੀ? ਜਦੋਂ ਇੰਦਰਾ ਗਾਂਧੀ ਦੀ ਸਰਕਾਰ ਸੀ, ਤਾਂ ਉਸਨੇ ਉੱਨੀ ਸੌ ਚੁਹੱਤਰ ਦੇ ਵਿੱਚ ਇੱਕ ਐਕਟ ਪਾਸ ਕੀਤਾ ਸੀ। ਉਸ ਐਕਟ ਦਾ ਨਾਮ ਸੀਗਾ ਸਿੱਖ ਟੈਕਸਟਾਈਲ ਅੰਡਰਟੇਕਿੰਗ ਐਕਟ। ਤਾਂ ਇਸ ਐਕਟ ਦੇ ਤਹਿਤ ਕੀ ਕੀਤਾ ਸਰਕਾਰ ਨੇ? ਇਸ ਐਕਟ ਦੇ ਤਹਿਤ ਸਰਕਾਰ ਨੇ ਇੱਕ ਲਾਅ ਹੈ ਜਿਹੜਾ ਉਹ ਬਣਾਤਾ ਵੀ ਕੋਈ ਵੀ ਜਿਹੜੀ ਸੰਪਤੀ ਹੈ ਜਿਹੜੀ ਘਾਟੇ ਦੇ ਵਿੱਚ ਚੱਲ ਰਹੀ ਹੈ, ਉਸ ਨੂੰ ਸਰਕਾਰ ਜਿਹੜੀ ਅੰਡਰ ਲੈ ਸਕਦੀ ਸੀ ਆਪਦੇ। ਸਿੱਖ ਟੈਕਸਟਾਈਲ ਅੰਡਰਟੇਕਿੰਗ ਐਕਟ ਦੇ ਤਹਿਤ ਉੱਨੀ ਸੌ ਚੁਹੱਤਰ ਦੇ ਅਕੋਰਡਿੰਗ ਵੀ ਜੇਕਰ ਕੋਈ ਵੀ ਸੰਪਤੀ ਹੈ ਜਿਹੜੀ, ਕੋਈ ਵੀ ਜਿਹੜੀ ਪ੍ਰੋਪਰਟੀ ਹੈ, ਕੋਈ ਵੀ ਇੰਡਸਟਰੀ ਹੈ, ਟੈਕਸਟਾਈਲ ਇੰਡਸਟਰੀ ਹੈ, ਉਹ ਜੇਕਰ ਘਾਟੇ ਦੇ ਵਿੱਚ ਚੱਲ ਰਹੀ ਹੈ, ਤਾਂ ਉਸ ਨੂੰ ਸਰਕਾਰ ਆਪਣੇ ਅੰਡਰ ਲੈ ਸਕਦੀ ਸੀ। ਤਾਂ ਸਰਕਾਰ ਨੇ ਕੀਤਾ ਵੀ ਇੱਦਾਂ ਹੀ। ਉੱਨੀ ਸੌ ਅੱਸੀ ਦੇ ਵਿੱਚ ਜਿਹੜੀ ਸਰਕਾਰ ਨੇ ਕੀਤਾ ਕਿ ਜਿਹੜੀ ਮਨਰਵਾ ਮਿੱਲ ਹੈ, ਉਸ ਨੂੰ ਆਪਣੇ ਅੰਡਰ ਲੈ ਲਿਆ। ਜਦੋਂ ਮਨਰਵਾ ਮਿੱਲ ਨੂੰ ਆਪਣੇ ਅੰਡਰ ਲਿਆ ਉੱਨੀ ਸੌ ਅੱਸੀ ਦੇ ਵਿੱਚ, ਤਾਂ ਇਸ ਤੋਂ ਪਹਿਲਾਂ ਕੀ ਹੋਇਆ? ਇਸ ਤੋਂ ਪਹਿਲਾਂ ਉੱਨੀ ਸੌ ਛਿਹੱਤਰ ਦੇ ਵਿੱਚ ਸਰਕਾਰ ਨੇ ਇੱਕ ਕੰਮ ਹੋਰ ਕੀਤਾ ਸੀ। ਸਰਕਾਰ ਨੇ ਉੱਨੀ ਸੌ ਛਿਹੱਤਰ ਦੀ ਜਿਹੜੀ ਸੋਧ ਕੀਤੀ ਸੀ, ਉਹਦੇ ਵਿੱਚ ਭਾਗ ਚਾਰ ਦੇ ਭਾਗ ਪੰਜ ਜੋੜੇ ਸੀ। ਹੁਣ ਭਾਗ ਚਾਰ ਦੇ ਤਹਿਤ ਕੀ ਸੀਗਾ ਵੀ ਜੇਕਰ ਕੋਈ ਸੋਧ ਸਰਕਾਰ ਨੇ ਕਰਤੀ, ਉਹਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਨਹੀਂ ਕੀਤਾ ਜਾ ਸਕਦਾ ਸੀ, ਪਹਿਲੀ ਚੀਜ਼। ਅਤੇ ਦੂਸਰੀ ਚੀਜ਼, ਭਾਗ ਪਚਵੰਜਾ ਜਿਹੜਾ ਸੀਗਾ, ਇਸ ਦੇ ਵਿੱਚ ਇਹ ਕਿਹਾ ਸੀਗਾ ਕਿ ਜੋ ਸੋਧ ਕਰਤੀ, ਇਸ ਤੋਂ ਉੱਪਰ ਕੁਝ ਨਹੀਂ। ਇਹ ਗੱਲ ਜਿਹੜੀ ਇੰਦਰਾ ਗਾਂਧੀ ਸਰਕਾਰ ਨੇ ਬਿਆਲੀਵੀਂ ਸੋਧ ਦੇ ਵਿੱਚ ਕੀਤੀ ਸੀ। ਆਪਾਂ ਕਿਹਦੀ ਗੱਲ ਕਰ ਰਹੇ ਹਾਂ? ਆਪਾਂ ਗੱਲ ਕਰ ਰਹੇ ਹਾਂ ਉੱਨੀ ਸੌ ਚੁਹੱਤਰ ਦੇ ਐਕਟ ਦੀ। ਦੇਖੋ, ਜਦੋਂ ਉੱਨੀ ਸੌ ਅੱਸੀ ਦੇ ਵਿੱਚ ਜਦੋਂ ਸਰਕਾਰ ਨੇ ਇਹ ਸੰਪਤੀ ਮਨਰਵਾ ਮਿੱਲ ਹੈ ਜਿਹੜੀ ਆਪਣੇ ਅੰਡਰ ਲੈ ਲਈ, ਤਾਂ ਹੁਣ ਦੇਖੋ, ਉੱਨੀ ਸੌ ਛਿਹੱਤਰ ਦੀ ਜਿਹੜੀ ਸੋਧ ਕੀਤੀ ਸੀ, ਉਹਦੇ ਤਹਿਤ ਨਾ ਤਾਂ ਹੁਣ ਬੰਦਾ ਕੋਰਟ ਦੇ ਵਿੱਚ ਜਾ ਸਕਦਾ ਹੈਗਾ ਅਤੇ ਨਾ ਹੀ ਜਿਹੜੀ ਇਹ ਸੋਧ ਹੈ ਇਹਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ ਅਤੇ ਨਾ ਹੀ ਕੋਰਟ ਇਸ ਦੇ ਉੱਤੇ ਕੁਛ ਕਰ ਸਕਦੀ ਸੀ ਉਸ ਦੇ ਤਹਿਤ ਜੇ ਆਪਾਂ ਗੱਲ ਕਰੀਏ। ਫਿਰ ਇਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਤਾਂ ਇਸ ਤੋਂ ਬਾਅਦ ਇਹਨਾਂ ਨੇ ਕੀਤਾ ਕੀ ਸਰਕਾਰ ਨੇ? ਦੇਖੋ, ਜਿਹੜਾ ਭਾਗ ਚਾਰ ਹੈ, ਜਿਹੜਾ ਭਾਗ ਚਾਰ ਸੀਗਾ, ਉਸ ਦੇ ਫੰਡਾਮੈਂਟਲ ਰਾਈਟ ਦਾ ਜਿਹੜਾ ਇਕੱਤੀ ਸੀ ਹੈ, ਇਸ ਨੂੰ ਪ੍ਰ ਪ੍ਰਭਾਵਿਤ ਕਰਦਾ। ਜਿਹੜਾ ਆਪਾਂ ਖੰਡ ਚਾਰ ਦੀ ਗੱਲ ਕੀਤੀ ਹੈ ਨਾ ਵੀ ਸੁਪਰੀਮ ਕੋਰਟ ਦੇ ਵਿੱਚ ਨਹੀਂ ਜਾ ਸਕਦੇ ਆਪਾਂ, ਦੇਖੋ ਵੀ ਇਹਨੂੰ ਸੋਧ ਨਹੀਂ, ਜਿਹੜੀ ਸੋਧ ਕਰਤੀ ਹੈ ਨਾ, ਵੀ ਉਸ ਨੂੰ ਆਪਾਂ ਜਿਹੜਾ ਹੈਗਾ ਚੈਲੰਜ ਨਹੀਂ ਕੀਤਾ ਜਾ ਸਕਦਾ। ਤਾਂ ਹੁਣ ਇਹ ਜਿਹੜਾ ਖੰਡ ਚਾਰ ਹੈ, ਭਾਗ ਚਾਰ ਹੈ, ਉਹ ਇਕੱਤੀ ਸੀ ਨੂੰ ਪ੍ਰਭਾਵਿਤ ਕਰ ਰਿਹਾ ਇਸ ਜਿਹੜਾ ਸਾਡੇ ਫੰਡਾਮੈਂਟਲ ਰਾਈਟ ਹੈ। ਉਹ ਕਿੱਦਾਂ ਪ੍ਰਭਾਵਿਤ ਕਰ ਰਿਹਾ ਸੀ? ਦੇਖੋ, ਇਸ ਇਕੱਤੀ ਸੀ ਦੇ ਤਹਿਤ ਜਿਹੜਾ ਭਾਗ ਚਾਰ ਹੈ, ਇਸ ਦੇ ਤਹਿਤ ਜਿਹੜਾ ਡੀ ਪੀ ਐਸ ਪੀ ਹੈ, ਉਸ ਨੂੰ ਫੰਡਾਮੈਂਟਲ ਰਾਈਟ ਦੇ ਉੱਤੇ ਪਹਿਲ ਦਿੱਤੀ ਵੀ ਹੁਣ ਜਿਹੜੇ ਡੀ ਪੀ ਐਸ ਪੀ ਹੈ, ਉਹ ਪ੍ਰਭਾਵਿਤ ਹੋਣਗੇ ਫੰਡਾਮੈਂਟਲ ਰਾਈਟ ਦੇ ਉੱਤੇ। ਜਦੋਂ ਇਹ ਗੱਲ ਹੋਈ, ਤਾਂ ਹੁਣ ਜਿਹੜੀ ਸਾਡੀ ਸੁਪਰੀਮ ਕੋਰਟ ਹੈ ਕੋਰਟ ਹੈ ਉਸ ਦੇ ਵਿੱਚ ਜਿਹੜਾ ਸਾਡਾ ਭਾਗ ਚਾਰ ਅਤੇ ਪੰਜ ਸੀਗਾ ਬਿਆਲੀਵੀਂ ਸੋਧ ਦਾ, ਉਸ ਨੂੰ ਜਿਹੜਾ ਹੈਗਾ ਚੈਲੰਜ ਕੀਤਾ ਗਿਆ। ਜਦੋਂ ਚੈਲੰਜ ਕੀਤਾ ਗਿਆ ਤਾਂ ਹੁਣ ਕੀ ਹੋਇਆ? ਜਿਹੜਾ ਇਹ ਚਾਰ ਭਾਗ ਚਾਰ ਹੈ ਅਤੇ ਭਾਗ ਪੰਜ ਹੈ, ਸੁਪਰੀਮ ਕੋਰਟ ਨੇ ਜਿਹੜਾ ਹੈਗਾ ਇਸ ਨੂੰ ਰੱਦ ਕਰ ਦਿੱਤਾ। ਰੱਦ ਕੀ ਕੀਤਾ? ਕਿਉਂ ਕੀਤਾ? ਕਿਉਂਕਿ ਇਹ ਜਿਹੜੀ ਸਾਡੀ ਬੇਸਿਕ ਸਟਰਕਚਰ ਹੈ, ਸਾਡੇ ਸੰਵਿਧਾਨ ਦਾ ਬੇਸਿਕ ਸਟਰਕਚਰ ਦੀ ਉਲੰਘਣਾ ਕਰ ਰਿਹਾ ਸੀ। ਜਦੋਂ ਇਹ ਬੇਸਿਕ ਸਟਰਕਚਰ ਦੀ ਉਲੰਘਣਾ ਕਰ ਰਿਹਾ ਸੀ, ਜਿਹੜਾ ਜੁਡੀਸ਼ੀਅਲ ਰਿਵਿਊ ਇਹਦਾ ਕੀਤਾ ਅਤੇ ਕਹਿ ਕੇ ਇਹਨੂੰ ਖਤਮ ਕੀਤਾ ਕਿ ਜਿਹੜਾ ਇਹ ਕੀ ਹੈਗਾ, ਸਾਡੇ ਬੇਸਿਕ ਸਟਰਕਚਰ ਦੀ ਜਿਹੜੀ ਉਲੰਘਣਾ ਕਰ ਰਿਹਾ ਹੈਗਾ। ਅਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਸੁਪਰੀਮ ਕੋਰਟ ਨੇ ਕਿ ਜਿੰਨੀਆਂ ਤੁਹਾਡੇ ਕੋਲ ਬਹੁਤ ਜ਼ਿਆਦਾ ਸ਼ਕਤੀਆਂ ਨੇ ਸੰਸਦ ਦੇ ਕੋਲ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਡੇ ਕੋਲੇ ਤੁਸੀਂ ਸਾਰੀ ਚੀਜ਼ ਹੈ ਜਿਹੜੀ ਕਿਸੇ ਵੀ ਭਾਗ ਨੂੰ ਸੰਵਿਧਾਨ ਦੇ ਨੂੰ ਖਤਮ ਕਰ ਦਿਓ। ਸਰਕਾਰ ਨੂੰ ਇਹ ਕਿਹਾ ਕਿ ਤੁਹਾਡੇ ਕੋਲੇ ਅਸੀਮਤ ਸ਼ਕਤੀਆਂ ਨੇ, ਪਰ ਤੁਸੀਂ ਸੰਵਿਧਾਨ ਦੇ ਹਰ ਕਿਸੇ ਵੀ ਭਾਗ ਨੂੰ ਖਤਮ ਨਹੀਂ ਕਰ ਸਕਦੇ। ਇਹ ਗੱਲ ਹੈ ਜਿਹੜੀ ਕੀਤੀ ਗਈ ਸੀ। ਅਤੇ ਇਸ ਤੋਂ ਇਲਾਵਾ ਇਹ ਕਿਹਾ ਗਿਆ ਕਿ ਹਰੇਕ ਕਾਨੂੰਨ ਨੂੰ, ਕੋਈ ਵੀ ਕਾਨੂੰਨ ਹੈ, ਉਸ ਨੂੰ ਸੁਪਰੀਮ ਕੋਰਟ ਹੈ ਜਿਹੜੀ ਰਿਵਿਊ ਕਰ ਸਕਦੀ ਹੈ। ਦੇਖੋ, ਆਪਾਂ ਗੱਲ ਕੀ ਕੀਤੀ ਹੈ? ਮਨਰਵਾ ਮਿਲ ਦੀ ਗੱਲ ਕੀਤੀ ਹੈ, ਮਨਰਵਾ ਮਿਲ ਕੇਸ ਦੀ ਗੱਲ ਕੀਤੀ ਹੈ, ਉੱਨੀ ਸੌ ਅੱਸੀ ਦਾ ਕੇਸ ਹੈ। ਪਹਿਲਾਂ ਤਾਂ ਸਰਕਾਰ ਨੇ ਕੀ ਕੀਤਾ? ਇੱਕ ਐਕਟ ਪਾਸ ਕੀਤਾ, ਸਿੱਖ ਸਿੱਖ ਟੈਕਸਟਾਈਲ ਅੰਡਰਟੇਕਿੰਗ ਐਕਟ। ਇਹਦੇ ਤਹਿਤ ਜਿਹੜੀ ਕੋਈ ਵੀ ਇੰਡਸਟਰੀ ਹੈ ਜਿਹੜੀ ਚੱਲ ਰਹੀ ਸੀ ਘਾਟੇ 'ਚ, ਉਹਨੂੰ ਸਰਕਾਰ ਆਪਦੇ ਅੰਡਰ ਲੈ ਸਕਦੀ ਸੀ। ਅਤੇ ਦੂਸਰੀ ਚੀਜ਼ ਜੇ ਆਪਾਂ ਗੱਲ ਕਰੀਏ, ਸਰਕਾਰ ਨੇ ਇੱਕ ਉੱਨੀ ਸੌ ਛਿਹੱਤਰ ਦੀ ਸੋਧ ਦੇ ਵਿੱਚ ਖੰਡ ਚਾਰ ਅਤੇ ਖੰਡ ਪੰਜ ਜੋੜੇ ਸੀ, ਭਾਗ ਚਾਰ ਅਤੇ ਪੰਜ ਜੋੜੇ ਸੀਗੇ, ਜਿਹਦੇ ਤਹਿਤ ਕੋਈ ਵੀ ਬੰਦਾ ਖੰਡ ਚਾਰ ਦੇ ਤਹਿਤ ਜੇ ਆਪਾਂ ਗੱਲ ਕਰੀਏ ਸੰਸ਼ੋਧਨ ਨੂੰ, ਸੋਧ ਨੂੰ ਚੈਲੰਜ ਨਹੀਂ ਕਰ ਸਕਦਾ ਸੀਗਾ। ਅਤੇ ਦੂਸਰੇ ਪਾਸੇ ਜਿਹੜੀ ਸੋਧ ਕਰਤੀ, ਇਸ ਤੋਂ ਉੱਪਰ ਕੁਝ ਨਹੀਂ ਹੋਵੇਗਾ, ਕੋਈ ਫੈਸਲਾ ਨਹੀਂ ਹੋਵੇਗਾ, ਇੱਦਾਂ ਦੀ ਗੱਲ ਕੀਤੀ ਸੀ। ਪਰ ਸੁਪਰੀਮ ਕੋਰਟ ਨੇ ਕੀਤਾ, ਇਸ ਨੂੰ ਰੱਦ ਕਰਤਾ, ਕਿਉਂਕਿ ਇਹ ਮੂਲ ਸਟਰਕਚਰ ਦੀ ਜਿਹੜੀ ਉਲੰਘਣਾ ਕਰਦਾ ਸੀ, ਬੇਸਿਕ ਸਟਰਕਚਰ ਦੀ ਉਲੰਘਣਾ ਕਰਦਾ ਸੀ, ਵਾਇਓਲੇਟ ਕਰਦਾ ਸੀ। ਤਾਂ ਇਸ ਤਰੀਕੇ ਨਾਲ ਜੁਡੀਸ਼ੀਅਲ ਰਿਵਿਊ ਇੱਕ ਮੂਲ ਸਟਰਕਚਰ ਦਾ ਨਾਮ ਦੇ ਉੱਤੇ ਇਸ ਨੂੰ ਰੱਦ ਕੀਤਾ ਗਿਆ। ਅਤੇ ਇਸ ਤੋਂ ਬਾਅਦ ਜਿਹੜੀ ਗੱਲ ਕੀਤੀ ਗਈ ਕਿ ਕਿਸੇ ਵੀ ਚੀਜ਼ ਦਾ ਜਿਹੜਾ ਜੁਡੀਸ਼ੀਅਲ ਰਿਵਿਊ ਹੈ ਉਹ ਹੋ ਸਕਦਾ ਹੈਗਾ, ਸੁਪਰੀਮ ਕੋਰਟ ਨੇ ਕਿਹਾ, ਕਿਉਂਕਿ ਪਚਵੰਜਾ ਦੇ ਤਹਿਤ ਕਿਹਾ ਸੀ ਕਿ ਇਸ ਜੁਡੀਸ਼ੀਅਲ ਰਿਵਿਊ ਨਹੀਂ ਕਰ ਸਕਦੀ ਸਰ ਜਿਹੜੀ ਸੁਪਰੀਮ ਕੋਰਟ ਹੈ। ਇਹ ਗੱਲ ਕੀਤੀ ਸੀਗੀ ਸਾਡੀ ਇਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ, ਅਤੇ ਪਰ ਸਾਡੀ ਜਿਹੜੀ ਮਾਨਯੋਗ ਨਿਆਂਇਆਲਿਆ ਹੈਗੀ, ਉਸ ਨੇ ਇਸ ਨੂੰ ਬਦਲ ਦਿੱਤਾ।